ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਕਿਉਂ ਅੱਗੇ ਵੱਧ ਰਹੇ ਨੇ, ਕਿਉਂ ਮਾਤਾ ਪਿਤਾ ਤੋਂ ਦੂਰ ਹੋ ਰਹੇ ਨੇ, ਬੱਚੇ ਆਪਣੀ ਗੱਲ ਕਿਉਂ ਨਹੀਂ ਮੰਨ ਰਹੇ, ਉਹ ਗਲਤ ਰਸਤੇ ਕਿਉਂ ਜਾ ਰਹੇ ਨੇ, ਘਰ ਦੇ ਅਗਰ ਉਹਨੂੰ ਇੱਕ ਚੀਜ਼ ਪਾਸੇ ਲਾਉਂਦੇ ਤਾਂ ਉਹ ਦੂਸਰੇ ਪਾਸੇ ਕਿਉਂ ਲੱਗ ਰਹੇ ਨੇ? ਅੱਜ ਆਪਾਂ ਇਹਨਾਂ ਟੌਪਿਕ ਦੇ ਉੱਪਰ ਵਿਚਾਰ ਕਰਾਂਗੇ। ਸੋ ਸਤਿ ਸ਼੍ਰੀ ਅਕਾਲ, ਮੈਂ ਦੀਪ, ਤੁਸੀਂ ਵੇਖ ਰਹੇ ਹੋ Motivational with Deep. ਅੱਜ ਆਪਾਂ ਇਸ ਟੌਪਿਕ ਦੇ ਉੱਪਰ ਹੀ ਗੱਲਬਾਤ ਕਰਾਂਗੇ ਕਿ ਆਪਾਂ ਬੱਚੇ ਨੂੰ ਕਿਵੇਂ ਦੇ ਸੰਸਕਾਰ ਸਟਾਰਟਿੰਗ ਤੋਂ ਦਈਏ ਕਿ ਬੱਚਾ ਕਦੇ ਵੀ ਆਪਣੇ ਦਾਇਰੇ ਤੋਂ ਬਾਹਰ ਜਾਣ ਦੀ ਕੋਸ਼ਿਸ਼ ਹੀ ਨਾ ਕਰੇ। ਕਿਉਂਕਿ ਅਕਸਰ ਅੱਜ ਕੱਲ੍ਹ ਆਪਾਂ ਕੀ ਕਰਦੇ ਹਾਂ, ਆਪਣੀ ਜ਼ਿੰਮੇਵਾਰੀਆਂ ਦੇ ਵਿੱਚ ਇੰਨੇ ਜ਼ਿਆਦਾ ਉਲਝੇ ਹੋਏ ਹਾਂ ਕਿ ਆਪਾਂ ਆਪਣੇ ਬੱਚਿਆਂ ਨੂੰ ਵੀ ਉਸੇ ਤਰੀਕੇ ਨਾਲ ਪਾਲਦੇ ਜਾ ਰਹੇ ਹਾਂ। ਪਾਲਦੇ ਜਾਣ ਦੇ ਨਾਲ ਕੀ ਹੁੰਦਾ, ਉਹ ਪਲ ਤਾਂ ਰਹੇ ਹੁੰਦੇ ਨੇ, ਪਰ ਉਹਨਾਂ ਦੇ ਵਿੱਚ ਕੋਈ ਵੀ ਡਿਵੈਲਪਮੈਂਟ ਨਹੀਂ ਹੁੰਦੀ। ਠੀਕ ਹੈ, ਸਭ ਤੋਂ ਪਹਿਲਾਂ ਤਾਂ ਮੈਂ ਉਹ ਮਾਵਾਂ ਦੀ ਗੱਲ ਕਰੂੰਗੀ ਜਿਹੜੀਆਂ ਕਿ ਮਾਵਾਂ ਆਪਣੇ ਬੱਚਿਆਂ ਨੂੰ ਅੰਦਰ ਹੀ ਵਾੜ ਵਾੜ ਕੇ ਰੱਖਦੀਆਂ ਨੇ। ਵੇਖੋ ਜੀ, ਇਹ ਦੁਨੀਆ ਵਾ, ਤੁਸੀਂ ਦੁਨੀਆ ਤੋਂ ਵਿੱਚ ਆਪਣੇ ਬੱਚੇ ਨੂੰ ਲੁਕੋ ਕੇ ਨਹੀਂ ਰੱਖ ਸਕਦੇ। ਜੋ ਵੀ ਪਰਮਾਤਮਾ ਨੇ ਇਨਸਾਨ ਨੂੰ ਦੁਨੀਆ 'ਤੇ ਭੇਜਿਆ ਵਾ, ਉਹਨੇ ਹੀ ਆਪਣੇ ਵਰਕ ਕਰਨਾ ਹੀ ਕਰਨਾ ਵਾ। ਜੋ ਪਰਮਾਤਮਾ ਨੇ ਇਨਸਾਨ ਧਰਤੀ 'ਤੇ ਭੇਜਤਾ, ਤੁਸੀਂ ਉਹਨੂੰ ਅੰਦਰ ਡੱਕ ਕੇ ਨਹੀਂ ਰੱਖ ਸਕਦੇ। ਠੀਕ ਹੈ, ਭਾਵੇਂ ਉਹ ਤੁਹਾਡਾ ਬੱਚਾ ਵਾ, ਤੁਸੀਂ ਮੰਨਦੇ ਹੋ ਤੁਹਾਡਾ ਉਹਦੇ 'ਤੇ ਹੱਕ ਏ, ਤਾਂ ਤੁਸੀਂ ਆਪਣੇ ਬੱਚੇ ਨੂੰ ਬਾਹਰ ਵਿਚਰਨ ਦਿਓ, ਉਹਨੂੰ ਚੰਗੇ ਔਰ ਮਾੜੇ ਦੀ ਪਹਿਚਾਣ ਹੋਣ ਦਿਓ, ਉਹਨੂੰ ਆਪਣੇ ਰਿਸ਼ਤਿਆਂ ਦੇ ਵਿੱਚ ਘੁਲਣ ਮਿਲਣ ਦਿਓ। ਠੀਕ ਹੈ ਨਾ? ਉਹਨੂੰ ਅੰਦਰ ਵਾੜ ਵਾੜ ਕੇ ਰੱਖਣ ਦੇ ਨਾਲ ਤੁਸੀਂ ਆਪਣੇ ਬੱਚੇ ਦਾ ਦਿਮਾਗੀ ਲੈਵਲ ਓਨਾ ਜੀ ਘੱਟ ਕਰ ਦੋਗੇ ਕਿ ਉਹ ਸੋਚਣ ਸਮਝਣ ਦੀ ਸਮਰੱਥਾ ਖੋ ਬੈਠਦਾ ਜੇ। ਠੀਕ ਹੈ, ਉਹ ਆਪਣੇ ਕੱਲ੍ਹ ਨੂੰ ਡਿਸੀਜ਼ਨ ਨਹੀਂ ਲੈ ਸਕੇਗਾ, ਉਹਨੂੰ ਨਹੀਂ ਪਤਾ ਲੱਗੇਗਾ ਕਿ ਉਹਨਾਂ ਲਈ ਕੀ ਚੰਗਾ ਹੈ ਅਤੇ ਕੀ ਮਾੜਾ ਵਾ। ਅਗਰ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਸਕਸੈਸਫੁਲ ਪਰਸਨ ਬਣੇ, ਸਕਸੈਸਫੁਲ ਵਧੀਆ ਇਨਸਾਨ ਬਣੇ, ਤਾਂ ਤੁਸੀਂ ਸਭ ਤੋਂ ਪਹਿਲਾਂ ਉਹਨੂੰ ਅੰਦਰ ਵਾੜਨਾ ਬੰਦ ਕਰ ਦਿਓ, ਕਿਉਂਕਿ ਅੰਦਰ ਵਾੜ ਵਾੜ ਕੇ ਕਦੇ ਵੀ ਕਾਮਯਾਬੀ ਹਾਸਲ ਨਹੀਂ ਹੁੰਦੀ। ਦੂਸਰੀ ਗੱਲ, ਆਪਣੇ ਫੈਸਲੇ ਬੱਚਿਆਂ 'ਤੇ ਨਾ ਥੋਪੋ। ਤੁਸੀਂ ਆਪਣੇ ਜੋ ਚੀਜ਼ ਤੁਸੀਂ ਕਰਨਾ ਚਾਹੁੰਦੇ ਹੋ, ਤੁਸੀਂ ਇਹ ਹਮੇਸ਼ਾ ਨਾ ਕਿਹਾ ਕਰੋ ਕਿ ਮੈਂ ਜੋ ਚੀਜ਼ ਨਹੀਂ ਕਰ ਸਕਿਆ, ਮੈਨੂੰ ਸ਼ੌਂਕ ਹੈ ਕਿ ਮੇਰਾ ਬੇਟਾ ਕਰੇ। ਤੁਸੀਂ ਕੀ ਕਰੋਗੇ, ਬੇਟਾ ਕਰੇ ਜਾਂ ਬੇਟੀ ਕਰੇ, ਇਹਦੇ ਨਾਲ ਤੁਹਾਡੇ ਬੱਚੇ ਨਾਲ ਤੁਹਾਡਾ ਕੀ ਕਨੈਕਸ਼ਨ, ਦੱਸੋ? ਤੁਸੀਂ ਉਹ ਚੀਜ਼ ਨਹੀਂ ਕਰ ਪਾਏ, ਤੁਹਾਡੀ ਮਜਬੂਰੀ ਸੀ ਕੋਈ, ਜੋ ਵੀ ਸੀ, ਹੋ ਸਕਦਾ ਤੁਹਾਡੇ ਬੱਚੇ ਦਾ ਉਸ ਪਾਸੇ ਇੰਟਰਸਟ ਹੀ ਨਾ ਹੋਵੇ। ਫਿਰ ਤੁਸੀਂ ਕੀ ਕਰੋਗੇ? ਤੁਸੀਂ ਆਪਣੇ ਬੱਚੇ ਦੇ ਨਾਲ ਜ਼ਬਰਦਸਤੀ ਕਰੋਗੇ? ਉਹਨੂੰ ਕੀ ਕਹੋਗੇ ਕਿ ਮੈਂ ਇਹ ਚੀਜ਼ ਨਹੀਂ ਕਰ ਪਾਈ, ਬੇਟਾ ਤੂੰ ਇਹ ਵਾਲੀ ਚੀਜ਼ ਕਰ? ਤੁਸੀਂ ਉਹਨੂੰ ਆਪਣੀ ਰਾਏ ਉਹਦੇ 'ਤੇ ਨਾ ਥੋਪੋ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੇਖਣ ਦਿਓ ਕਿ ਤੁਹਾਡੇ ਬੱਚੇ ਦਾ ਇੰਟਰਸਟ ਕਿਹੜੀ ਚੀਜ਼ ਦੇ ਵਿੱਚ ਹੈ, ਉਹ ਕਿਹੜੀ ਚੀਜ਼ ਕਰਨਾ ਚਾਹੁੰਦਾ, ਉਹਦਾ ਮਨ ਕੀ ਹੈ। ਠੀਕ ਹੈ ਨਾ? ਮੈਂ ਅਕਸਰ ਐਵੇਂ ਦੇ ਮਾਂ-ਬਾਪ ਵੇਖੇ ਨੇ ਕਿ ਜਿਹੜੀਆਂ ਆਪਣੀਆਂ ਚੀਜ਼ਾਂ ਆਪਣੇ ਬੱਚਿਆਂ 'ਤੇ ਥੋਪ ਦਿੰਦੇ ਨੇ, ਪਰ ਉਹ ਬੱਚੇ ਅੱਗੇ ਜਾ ਕੇ ਨਾ ਤਾਂ ਉਹਨਾਂ 'ਚ ਹੀ ਕਾਮਯਾਬ ਹੋ ਪਾਉਂਦੇ ਨੇ ਅਤੇ ਬਾਅਦ ਵਿੱਚ ਮਾਤਾ ਪਿਤਾ ਬਹੁਤ ਜ਼ਿਆਦਾ ਨਿਰਾਸ਼ ਹੁੰਦੇ ਨੇ ਅਤੇ ਆਪਣੇ ਬੱਚੇ ਨੂੰ ਤਾਅਨੇ ਮਿਹਣੇ ਮਾਰਨ ਲੱਗ ਜਾਂਦੇ ਨੇ ਕਿ ਤੂੰ ਇਹ ਨਹੀਂ ਕਰ ਸਕਿਆ, ਫਲਾਣੇ ਨੇ ਇਹ ਕਰਤਾ, ਤੂੰ ਇਹ ਚੀਜ਼ਾਂ ਅੱਗੇ। ਆਪਣੇ ਬੱਚੇ ਦਾ ਕੰਪੀਟੀਸ਼ਨ ਹਮੇਸ਼ਾ ਦੂਜੇ ਬੱਚਿਆਂ ਦੇ ਨਾਲ ਕਰਨਾ ਬੰਦ ਕਰ ਦਿਓ, ਜੇ ਆਪਣੇ ਬੱਚਿਆਂ ਨੂੰ ਸਕਸੈਸਫੁਲ ਦੇਖਣਾ ਚਾਹੁੰਦੇ ਹੋ।
ਕਿਉਂ ਆਪਣੇ ਬੱਚੇ ਦੇ ਤੁਸੀਂ ਆਪ ਹੀ ਦੁਸ਼ਮਣ ਬਣ ਜਾਂਦੇ ਹੋ? ਕੀ ਪਤਾ ਜੋ ਤੁਸੀਂ ਦੂਜੇ ਬੱਚੇ ਦੇ ਵਿੱਚ ਗੁਣ ਦੇਖ ਰਹੇ ਹੋ, ਤੁਹਾਡੇ ਬੱਚੇ ਦੇ ਵਿੱਚ ਨਹੀਂ ਹੈ, ਤੇ ਹੋ ਸਕਦਾ ਜੋ ਤੁਹਾਡੇ ਬੱਚੇ ਦੇ ਵਿੱਚ ਗੁਣ ਹੈ, ਉਹ ਦੂਜੇ ਬੱਚੇ ਦੇ ਵਿੱਚ ਨਾ ਹੋਵੇ, ਕਿਉਂਕਿ ਹਮੇਸ਼ਾ ਦੂਜੇ ਦੀ ਥਾਲੀ ਵਾਲਾ ਲੱਡੂ ਨਾ ਹਮੇਸ਼ਾ ਵੱਡਾ ਹੀ ਲੱਗਦਾ ਤੇ ਆਪਾਂ ਨੂੰ ਹਮੇਸ਼ਾ ਆਪਣਾ ਛੋਟਾ ਹੀ ਲੱਗਦਾ। ਇਹ ਚੀਜ਼ਾਂ ਬਿਲਕੁਲ ਬੰਦ ਕਰੋ ਜੇ ਇੱਕ ਬੱਚੇ ਨੂੰ ਵਧੀਆ ਇਨਸਾਨ ਬਣਾਉਣਾ ਚਾਹੁੰਦੇ ਹੋ। ਹਾਂਜੀ, ਮੈਂ ਨਾ ਇੱਕ ਮੇਰੀ ਭੈਣ ਇੱਥੇ, ਉਹਨਾਂ ਮੇਰੇ ਨਾਲ ਗੱਲ ਕਰਨ ਡਏ ਸੀ। ਉਹ ਕਹਿੰਦੇ, ਵੇਖੋ, ਇੱਕ ਮਾਂ ਆਪਣੇ ਬੱਚੇ ਨੂੰ ਕਦੇ ਵੀ ਗਲਤ ਰਸਤੇ 'ਤੇ ਨਹੀਂ ਦੇਖ ਸਕਦੀ। ਚਲੋ, ਘਰ ਦਾ ਕੋਈ ਵੀ ਮੈਂਬਰ ਨਹੀਂ ਦੇਖ ਸਕਦਾ। ਆਪਾਂ ਇਹ ਨਹੀਂ ਕਹਿੰਦੇ ਕਿ ਬਾਕੀ ਸਾਰੇ ਫੈਮਿਲੀ ਮੈਂਬਰ ਮਾੜੇ ਹੁੰਦੇ ਨੇ, ਕੋਈ ਵੀ ਮਾੜਾ ਨਹੀਂ ਹੁੰਦਾ, ਪਰ ਅਕਸਰ ਕਈ ਘਰਾਂ ਦੇ ਵਿੱਚ ਇੱਕ ਅੱਧਾ ਜੀਅ ਐਵੇਂ ਦਾ ਜ਼ਰੂਰ ਹੁੰਦਾ ਵਾ, ਜਿਹਦੀ ਬੋਲ ਬਾਣੀ ਔਰ ਭਾਸ਼ਾ ਸਹੀ ਨਹੀਂ ਹੁੰਦੀ ਤੇ ਆਪਾਂ ਨੂੰ ਦੁੱਖ ਲੱਗਦਾ ਕਿ ਉਸ ਇਨਸਾਨ ਦਾ ਆਪਣੇ ਬੱਚੇ 'ਤੇ ਇਫੈਕਟ ਬਹੁਤ ਜ਼ਿਆਦਾ ਪੈ ਰਿਹਾ ਵਾ। ਹੁੰਦਾ ਨਾ, ਕੋਈ ਨਾ ਕੋਈ ਫੈਮਿਲੀ ਮੈਂਬਰ ਦੇ ਵਿੱਚ ਐਵੇਂ ਦਾ ਇਨਸਾਨ ਕਈਆਂ ਫੈਮਲੀਆਂ ਦੇ ਵਿੱਚ ਜ਼ਰੂਰ ਹੁੰਦਾ ਵਾ। ਉੱਥੇ ਨਾ ਤਾਂ ਤੁਸੀਂ ਉਸ ਇਨਸਾਨ ਨੂੰ ਰੋਕ ਸਕਦੇ ਜੇ, ਨਾ ਹੀ ਉਹਨੂੰ ਬੋਲ ਸਕਦੇ, ਕਿਉਂਕਿ ਉਹ ਇਨਸਾਨ ਵੀ ਤੁਹਾਡੇ ਬੱਚੇ ਨੂੰ ਬਹੁਤ ਪਿਆਰ ਕਰ ਰਿਹਾ ਹੁੰਦਾ, ਪਰ ਉਹਨੂੰ ਇੰਨੀ ਸਮਝ ਹੀ ਨਹੀਂ ਹੁੰਦੀ ਕਿ ਉਹਦੀ ਇਸ ਬੋਲ ਬਾਣੀ ਦਾ ਅਸਰ ਉਹਨਾਂ ਦੇ ਬੱਚੇ ਦੇ ਉੱਪਰ ਕਿੰਨਾ ਜ਼ਿਆਦਾ ਪੈ ਰਿਹਾ। ਪਰ ਤੁਹਾਡੇ ਲਈ ਇਹ ਟੈਨਸ਼ਨ ਬਹੁਤ ਵੱਡੀ ਕ੍ਰੀਏਟ ਹੋ ਜਾਂਦੀ ਹੈ। ਤਾਂ ਉਸ ਟਾਈਮ ਦੇ ਵਿੱਚ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਮਾਵਾਂ ਇਸ ਟਾਪਿਕ ਥੋੜ੍ਹਾ ਧਿਆਨ ਦੇਣ। ਤੁਸੀਂ ਭੈਣੋ, ਸਭ ਤੋਂ ਪਹਿਲਾਂ ਨਾ ਆਪਣੀ ਐਕਟੀਵਿਟੀ ਆਪਣੇ ਬੱਚੇ ਦੇ ਨਾਲ ਵਧਾਓ, ਠੀਕ ਹੈ ਨਾ? ਆਪਣੀ ਐਕਟੀਵਿਟੀ ਆਪਣੇ ਬੱਚੇ ਦੇ ਨਾਲ ਵਧਾਓ, ਆਪਣੀ ਪ੍ਰੋਬਲਮਸ, ਆਪਣੇ ਨਿੱਕੀਆਂ ਨਿੱਕੀਆਂ ਗੱਲਾਂ ਪਿਆਰੀਆਂ ਪਿਆਰੀਆਂ ਆਪਣੇ ਬੱਚੇ ਦੇ ਨਾਲ ਸ਼ੇਅਰ ਕਰੋ, ਆਪਣੇ ਬੱਚੇ ਦੇ ਕਲੋਜ਼ ਜਾਓ, ਆਪਣੇ ਬੱਚੇ ਦੇ ਫਰੈਂਡ ਬਣੋ, ਕਿ ਦੂਸਰੀਆਂ ਗੱਲਾਂ ਦਾ ਇਫੈਕਟ ਹੀ ਤੁਹਾਡੇ ਬੱਚੇ 'ਤੇ ਘੱਟ ਹੋਵੇ। ਕਿਉਂਕਿ ਵੇਖੋ, ਬੱਚੇ ਇੱਕ ਅਨਮੋਲ ਚੀਜ਼ ਹੁੰਦੇ ਨੇ, ਤੁਸੀਂ ਉਹਨਾਂ ਨੂੰ ਜਿੱਧਰ ਨੂੰ ਲਾਓਗੇ, ਉਹਨਾਂ ਨੇ ਲੱਗ ਜਾਣਾ ਵਾ, ਠੀਕ ਹੈ ਨਾ? ਸਭ ਤੋਂ ਜ਼ਿਆਦਾ ਜਿਹੜਾ ਬੱਚਾ ਹੁੰਦਾ ਨਾ, ਇੱਕ ਮਾਂ ਦੇ ਹੀ ਕਰੀਬ ਹੁੰਦਾ ਵਾ ਸਭ ਤੋਂ ਜ਼ਿਆਦਾ। ਅਗਰ ਮਾਂ ਥੋੜ੍ਹਾ ਜਿਹਾ ਆਪਣੇ ਬੱਚਿਆਂ 'ਤੇ ਵਰਕ ਕਰਨਾ ਸ਼ੁਰੂ ਕਰੇ ਨਾ, ਮੈਨੂੰ ਲੱਗਦਾ ਕਿ ਬਾਕੀ ਜਿੰਨੇ ਵੀ ਰਿਸ਼ਤੇ ਨੇ ਨਾ, ਉਹਨਾਂ ਦਾ ਬੱਚਾ ਘੱਟ ਉਹਨਾਂ ਤੋਂ ਸਿੱਖਣ ਨੂੰ ਸਿੱਖੇਗਾ। ਜੋ ਮਾਂ ਕਰੂਗੀ, ਬੱਚਾ ਉਹਦੇ ਤੋਂ ਜ਼ਿਆਦਾ ਸਿੱਖੂਗਾ, ਅਗਰ ਤੁਸੀਂ ਥੋੜ੍ਹਾ ਜਿਹਾ ਵਰਕ ਕਰੋਗੇ। ਅਗਰ ਤੁਸੀਂ ਆਪਣੇ ਬੱਚੇ ਵੱਲ ਧਿਆਨ ਹੀ ਨਹੀਂ ਦੇਣਾ, ਆਪ ਆਪਣੀ ਜ਼ਿੰਮੇਵਾਰੀਆਂ 'ਚ ਲੱਗੇ ਹੋ, ਆਪਣੇ ਇੱਧਰ ਭੱਜ ਰਹੇ ਹੋ, ਆਹ ਕੰਮ ਕਰ ਰਹੇ ਹੋ, ਆਹ ਕਰ ਰਹੇ ਹੋ, ਤੇ ਬੱਚੇ ਨੇ ਫਿਰ ਆਟੋਮੈਟਿਕਲੀ ਉਹ ਚੀਜ਼ਾਂ ਸਿੱਖਣੀਆਂ ਜੋ ਉਹਨੂੰ ਸਿਖਾਈਆਂ ਜਾ ਰਹੀਆਂ ਨੇ, ਠੀਕ ਹੈ ਨਾ? ਜੋ ਬੱਚੇ ਦੇ ਸਾਹਮਣੇ ਜ਼ਿਆਦਾ ਪ੍ਰੈਜ਼ੈਂਟ ਹੋਣ ਦਿਆ ਇਨਸਾਨ, ਜੋ ਇਨਸਾਨ ਬੱਚੇ ਦੇ ਕੋਲ ਜ਼ਿਆਦਾ ਆਉਣ ਜਾਣ ਦਿਆ ਵਾ, ਉਹਨੂੰ ਚੁੱਕਣ ਦਿਆ ਵਾ, ਉਹਨੂੰ ਲੈ ਕੇ ਜਾਣ ਦਿਆ, ਇਹ ਕਰ ਰਿਹਾ, ਸਾਰਾ ਕੁਛ ਉਹਦੇ ਨਾਲ ਕਰ ਰਿਹਾ, ਤੇ ਬੱਚੇ ਨੇ ਆਟੋਮੈਟਿਕਲੀ ਉਹਦੀ ਚੀਜ਼ ਜ਼ਰੂਰ ਅਬਜ਼ਰਵ ਕਰਨੀ ਹੈ, ਠੀਕ ਹੈ ਨਾ? ਮੈਂ ਇਹ ਨਹੀਂ ਕਹਿੰਦੀ ਕਿ ਘਰ ਦੇ ਵਿੱਚ ਸਾਰਿਆਂ ਦੀ ਚੀਜ਼ਾਂ ਅਬਜ਼ਰਵ ਕਰੇਗਾ, ਪਰ ਜਿਸ ਇਨਸਾਨ ਦਾ ਲਗਾਵ, ਜਿਸ ਇਨਸਾਨ ਦਾ ਜ਼ਿਆਦਾ ਟਾਈਮ ਆਪਣੇ ਬੱਚੇ ਨੂੰ ਦਿੱਤਾ ਜਾ ਰਿਹਾ ਹੋਏਗਾ, ਉਹ ਇਨਸਾਨ ਉਸ ਇਨਸਾਨ ਦਾ ਵੱਧ ਤੋਂ ਵੱਧ ਆਦਤਾਂ ਆਪਣੇ ਵਿੱਚ ਢਾਲੇਗਾ, ਠੀਕ ਹੈ ਜੀ। ਦੂਸਰੀ ਗੱਲ ਹੈ ਕਿ ਮੈਂ ਵੇਖੋ ਕੁਛ ਪੁਆਇੰਟ ਵੀ ਨੋਟ ਕੀਤੇ ਨੇ, ਜਿਵੇਂ ਕਿ ਪਿਆਰ। ਵੇਖੋ, ਬੱਚਿਆਂ ਨੂੰ ਪਿਆਰ ਕਰੋ।
ਅਕਸਰ ਮੈਂ ਵੇਖਿਆ ਕਿ ਆਪਾਂ ਮਾਵਾਂ ਨੂੰ ਕਈ ਵਾਰ ਗੁੱਸਾ ਬਹੁਤ ਆ ਜਾਂਦਾ। ਮਾਵਾਂ ਦਾ ਵੀ ਉਹਦੇ ਵਿੱਚ ਮੈਂ ਮੰਨਦੀ ਹਾਂ ਕੋਈ ਕਸੂਰ ਨਹੀਂ ਹੁੰਦਾ, ਕਿਉਂਕਿ ਮਾਵਾਂ ਉਲਝੀਆਂ ਵਿਚਾਰੀਆਂ ਕੰਮਾਂ ਦੇ ਵਿੱਚ ਇੰਨੀਆਂ ਹੁੰਦੀਆਂ, ਕਈ ਵਾਰ ਬੱਚੇ ਵੀ ਉੱਤੋਂ ਸਤਾ ਲੈਂਦੇ ਨੇ, ਹਰ ਪਾਸੇ ਉਹਨਾਂ ਦੇ ਉੱਪਰ ਜ਼ਿੰਮੇਵਾਰੀ ਹੁੰਦੀ ਹੈ, ਉੱਤੋਂ ਉਹਨਾਂ ਨੂੰ ਸਮਝਣ ਵਾਲਾ ਵੀ ਕੋਈ ਨਹੀਂ ਹੁੰਦਾ, ਕੋਈ ਉਹਨਾਂ ਦੀ ਪ੍ਰੋਬਲਮ ਨਹੀਂ ਸਮਝੇਗਾ, ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਸਮਝੇਗਾ। ਉਸ ਟਾਈਮ ਦੇ ਵਿੱਚ ਮਾਵਾਂ ਕ੍ਰੋਧ ਆ ਜਾਂਦਾ, ਮਾਵਾਂ ਨੂੰ ਗੁੱਸਾ ਆ ਜਾਂਦਾ ਅਤੇ ਉਹ ਆਪਣੇ ਬੱਚੇ ਦੇ ਉੱਪਰ ਵੀ ਕਈ ਵਾਰ ਗੁੱਸਾ ਕੱਢਦੀਆਂ ਵੇਖੀਆਂ ਗਈਆਂ ਨੇ। ਸੋ ਇਹਦਾ ਨਤੀਜਾ ਹੁੰਦਾ ਤਾਂ ਕੁਛ ਨਹੀਂ, ਪਰ ਇੰਨਾ ਕਿ ਬੱਚੇ 'ਤੇ ਸਾਈਡ ਇਫੈਕਟ ਪੈ ਜਾਂਦਾ ਵਾ। ਮਾਵਾਂ ਦੀ ਮਜਬੂਰੀ ਬੱਚਿਆਂ ਦੇ ਪੇਸ਼ੈਂਸ ਲੈਵਲ ਖਤਮ ਕਰ ਦਿੰਦੀ ਹੈ। ਠੀਕ ਹੈ ਜੀ। ਨੰਬਰ 2 ਹੈਗਾ ਗਲਤ ਅਤੇ ਸਹੀ ਦੀ ਪਹਿਚਾਣ। ਤੁਸੀਂ ਆਪਣੀ ਲਾਈਫ ਦੇ ਵਿੱਚ ਕਦੇ ਵੀ ਆਪਣੇ ਬੱਚੇ ਨੂੰ ਇਹ ਨਹੀਂ ਕਹਿਣਾ ਕਿ ਤੇਰੇ ਦਾਦਾ ਜੀ ਮਾੜੇ ਨੇ, ਤੇਰੇ ਦਾਦੀ ਜੀ ਮਾੜੇ, ਤੇਰੇ ਚਾਚਾ ਜੀ ਮਾੜੇ, ਤੇਰੀ ਚਾਚੀ ਜੀ ਮਾੜੀ ਹੈ, ਤੇਰਾ ਫਲਾਣੇ ਰਿਸ਼ਤੇਦਾਰ ਮਾੜਾ। ਨਹੀਂ, ਤੁਸੀਂ ਹਮੇਸ਼ਾ ਆਪਣੇ ਬੱਚਿਆਂ ਨੂੰ ਇਹ ਸਿਖਾਓ ਕਿ ਬੇਟਾ, ਤੇਰੇ ਦਾਦਾ ਜੀ ਵੀ ਬਹੁਤ ਚੰਗੇ ਨੇ, ਤੇਰੇ ਦਾਦੀ ਜੀ ਵੀ ਬਹੁਤ ਚੰਗੇ ਨੇ, ਤੇਰੇ ਸਾਰੇ ਫੈਮਿਲੀ ਮੈਂਬਰ, ਭੂਆ, ਫੁੱਫੜ, ਜਿੰਨੇ ਵੀ ਰਿਸ਼ਤੇਦਾਰ ਨੇ, ਸਾਰੇ ਚੰਗੇ ਨੇ। ਤੁਸੀਂ ਉਹਦੇ ਦਿਲ ਦੇ ਵਿੱਚ ਨਫ਼ਰਤ ਦਾ ਬੀਜ ਨਾ ਬੋਝੋ, ਕਿਉਂਕਿ ਜੇ ਤੁਸੀਂ ਅੱਜ ਉਹਦੇ ਦਿਲ ਦੇ ਵਿੱਚ ਨਫ਼ਰਤ ਦਾ ਬੀਜ ਬੋਵੋਗੇ ਤਾਂ ਤੁਸੀਂ ਉਹਦੇ ਦਿਮਾਗ ਨੂੰ ਆਪਣੇ ਹਿਸਾਬ ਨਾਲ ਚਲਾਓਗੇ। ਤੁਸੀਂ ਉਸ ਬੱਚੇ ਨੂੰ ਦੁਨੀਆ ਦੇ ਵਿੱਚ ਵਿਚਰਨ ਦਿਓ, ਆਪਣੇ ਰਿਸ਼ਤੇਦਾਰੀ ਦੇ ਵਿੱਚ ਵਿਚਰਨ ਦਿਓ। ਉਹ ਉੱਠੇਗਾ, ਵੇਖੇਗਾ ਸਾਰਿਆਂ ਨੂੰ, ਉਹ ਆਪਣੀ ਸੋਚ ਬਣਾਊਗਾ। ਉਹਨੂੰ ਵੀ ਹੌਲੀ ਹੌਲੀ ਪਤਾ ਲੱਗੂਗਾ ਕਿ ਕਿਹੜੇ ਮੇਰੇ ਆਪਣੇ ਨੇ, ਕਿਹੜੇ ਮੇਰੇ ਖਿਲਾਫ ਨੇ। ਜੇ ਤੁਸੀਂ ਉਹਨੂੰ ਪਹਿਲਾਂ ਹੀ ਇਹ ਚੀਜ਼ ਦੱਸਾਂਗੇ ਤਾਂ ਉਹਨੇ ਆਪਣਾ ਦਿਮਾਗ ਚਲਾਉਣਾ ਹੀ ਨਹੀਂ। ਜੋ ਤੁਸੀਂ ਉਹਦੇ ਦਿਮਾਗ 'ਚ ਬਿਠਾ ਦੋਗੇ, ਉਹਨੇ ਆਟੋਮੈਟਿਕਲੀ ਉਵੇਂ ਹੀ ਕਰਨਾ ਵਾ। ਅਤੇ ਕਈ ਵਾਰ ਹੋ ਸਕਦਾ ਕਿ ਤੁਸੀਂ ਵੀ ਕਿਸੇ ਗਲਤ ਵਜ੍ਹਾ ਦਾ ਸ਼ਿਕਾਰ ਹੋ ਕੇ ਉਸ ਇਨਸਾਨ ਨੂੰ ਗਲਤ ਸਮਝ ਰਹੇ ਹੋ, ਤਾਂ ਤੁਹਾਡਾ ਬੱਚਾ ਵੀ ਉਹੀ ਚੀਜ਼ ਸੇਮ ਕਰੂਗਾ ਕੱਲ੍ਹ ਨੂੰ ਫਿਰ। ਨੰਬਰ 3, ਫਰੈਂਡ ਬਣੋ, ਆਪਣੇ ਬੱਚਿਆਂ ਦੇ ਫਰੈਂਡ ਬਣੋ। ਵੇਖੋ ਜੀ, ਅਕਸਰ ਅੱਜ ਕੱਲ੍ਹ ਨਾ ਆਪਣੇ ਖਾਸ ਤੌਰ 'ਤੇ ਪੰਜਾਬ ਦੇ ਵਿੱਚ ਮਾਂ ਬਾਪ ਨਾ ਬੱਚਿਆਂ ਨਾਲ ਕੋਈ ਵੀ ਬਰੀਕੀ ਗੱਲ ਕਰਨ ਤੋਂ ਬੜਾ ਗੁਰੇਜ਼ ਕਰਦੇ ਨੇ। ਕਿਉਂ ਜੀ? ਉਹਨਾਂ ਨਾਲ ਕੋਈ ਫਿਜ਼ੀਕਲ ਗੱਲ ਹੋਵੇ ਨਾ, ਇਹ ਇੱਕ ਫਿਜ਼ੀਕਲ ਚੀਜ਼ ਹੈ, ਠੀਕ ਹੈ ਨਾ? ਆਪਣੇ ਬੱਚਿਆਂ ਨੂੰ ਇਹਦੇ ਬਾਰੇ ਖੁੱਲ੍ਹ ਕੇ ਸਮਝਾਓ, ਨਾ ਕਿ ਇਹਨਾਂ ਤੋਂ ਲੁਕਾਓ। ਉਹਨਾਂ ਨੂੰ ਇਹ ਲੱਗਣਾ ਕਿ ਹਊਆ, ਹਊਆ, ਹਊਆ ਹੈ, ਠੀਕ ਹੈ ਨਾ? ਹੁਣ ਵੇਖੋ, ਅੱਜ ਕੱਲ੍ਹ ਕਿੰਨੇ ਬਲਾਤਕਾਰ ਹੁੰਦੇ ਨੇ। ਬਲਾਤਕਾਰ ਦਾ ਮੈਨੂੰ ਕਈ ਵਾਰ ਇਸ ਲਈ ਕਾਰਨ ਇਹ ਲੱਗਦਾ ਹੁੰਦਾ ਵਾ, ਪੰਜਾਬ ਦੇ ਵਿੱਚ ਬਲਾਤਕਾਰ ਕਿਉਂ ਵੱਧ ਗਿਆ ਵਾ ਇੰਨਾ, ਉਹ ਮੈਨੂੰ ਇਹ ਲੱਗਦਾ ਹੁੰਦਾ ਕਿ ਜਿਹੜੇ ਇਹਨਾਂ ਪੇਰੈਂਟਸ ਨੇ ਨਾ, ਉਹ ਆਪਣੇ ਬੱਚਿਆਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਨਹੀਂ ਕਰਦੇ। ਉਹ ਉਹਨਾਂ ਨੂੰ ਸਮਝਾਉਂਦੇ ਨਹੀਂ ਕਿ ਬੇਟਾ ਆਹ, ਸ਼ੁਰੂ ਤੋਂ ਸਮਝਾਓ ਕਿ ਬੇਟਾ ਆਹ ਵਾਲੀ ਚੀਜ਼ ਐਵੇਂ ਆ, ਆਹ ਚੀਜ਼ ਐਵੇਂ ਆ, ਠੀਕ ਹੈ ਨਾ? ਮਰਦ ਔਰ ਔਰਤ ਦੇ ਵਿੱਚ ਜੋ ਪਰਮਾਤਮਾ ਨੇ ਬਣਾਇਆ, ਉਹ ਆਪਣੇ ਬੱਚੇ ਨੂੰ ਜ਼ਰੂਰ ਸਮਝਾਓ। ਉਹ ਸਮਝਾਉਣ ਦੇ ਨਾਲ ਕੀ ਹੋਊਗਾ? ਬੱਚੇ ਨੂੰ ਉਸ ਚੀਜ਼ ਪ੍ਰਤੀ ਲਾਲਸਾ ਨਹੀਂ ਹੋਊਗੀ। ਜੇ ਤੁਸੀਂ ਆਪਣੇ ਬੱਚੇ ਨਾਲ ਗੱਲਬਾਤ ਹੀ ਨਹੀਂ ਕਰੋਗੇ, ਉਹਨੂੰ ਸਮਝਾਓਗੇ ਨਹੀਂ, ਤਾਂ ਬੱਚੇ ਨੂੰ ਐਵੇਂ ਲੱਗਣਾ ਪਤਾ ਨਹੀਂ ਇਹ ਕੀ ਚੀਜ਼ ਹੈ, ਪਤਾ ਨਹੀਂ ਇਹ ਕੀ ਚੀਜ਼ ਹੈ। ਤਾਂ ਆਟੋਮੈਟਿਕਲੀ ਉਹਦੇ ਵੱਲ ਉਹਦੀ ਲਾਲਸਾ ਵੱਧਦੀ ਜਾਣੀ। ਜਿਵੇਂ ਕੋਈ ਭੁੱਖੇ ਇਨਸਾਨ ਨੂੰ ਕੋਈ ਚੀਜ਼ ਦੇਣੀ, ਉਹ ਇਸ ਤਰੀਕੇ ਨਾਲ ਉਸ ਚੀਜ਼ ਨੂੰ ਜਾਣਨ ਲਈ ਹਲਕਿਆ ਹੋਇਆ ਫਿਰੇਗਾ। ਇਹ ਕਾਰਨ ਬਣ ਜਾਂਦਾ ਬਾਅਦ ਵਿੱਚ ਜਾ ਕੇ ਬਲਾਤਕਾਰ ਦਾ, ਠੀਕ ਹੈ? ਕਿਉਂਕਿ ਕੁਛ ਤਾਂ ਉਹਨਾਂ ਦੇ ਉੱਪਰ ਜਵਾਨੀ ਨੇ ਆਪਣਾ ਕਦਮ ਰੱਖ ਦਿੱਤਾ ਹੁੰਦਾ, ਕੁਛ ਤੁਸੀਂ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਸਮਝਾਇਆ ਨਹੀਂ ਹੁੰਦਾ, ਤਾਂ ਬਾਅਦ ਵਿੱਚ ਜਾ ਕੇ ਇੱਕ ਬਲਾਤਕਾਰੀ ਸਾਬਤ ਹੋ ਜਾਂਦੇ ਨੇ। ਬੱਚਿਆਂ ਨੂੰ ਸਹੀ ਸਮਝਾਓ, ਸਹੀ ਗਾਈਡੈਂਸ ਦਿਓ, ਉਹ ਤੋਂ ਸ਼ਰਮਾਓ ਨਾ। ਇਹ ਸਰੀਰ ਦੇ ਅੰਗ ਨੇ, ਕੋਈ ਵਾਧੂ ਦੀ ਚਮਤਕਾਰੀ ਨਹੀਂ ਜਿਨ੍ਹਾਂ ਤੋਂ ਤੁਸੀਂ ਡਰਦੇ ਫਿਰਦੇ। ਆਪਣੇ ਬੱਚੇ ਨੂੰ ਪੂਰਾ ਗਾਈਡ ਕਰੋ ਇਹਦੇ ਵਿੱਚ।
ਠੀਕ ਹੈ ਨਾ? ਨੰਬਰ 4, ਫੋਰਸ ਨਾ ਕਰੋ। ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਹੀ ਗੱਲਬਾਤ ਕਰ ਰਹੀ, ਕੋਈ ਵੀ ਕੰਮ ਲਈ ਆਪਣੇ ਬੱਚੇ ਨੂੰ ਫੋਰਸ ਨਾ ਕਰੋ। ਤੁਸੀਂ ਉਹਨਾਂ ਦਾ ਓਪੀਨੀਅਨ ਜਾਣੋ, ਉਹਨਾਂ ਦਾ ਸਾਥ ਦੇਵੋ। ਤੁਸੀਂ ਉਹਨਾਂ ਨੂੰ ਮਾਰਗਦਰਸ਼ਨ ਕਰ ਸਕਦੇ ਹੋ ਕਿ ਬੇਟਾ, ਆਹ ਚੀਜ਼ ਤੇਰੇ ਵਾਲੀ ਚੰਗੀ ਹੈ, ਆਹ ਚੀਜ਼ ਤੇਰੇ ਵਾਸਤੇ ਮਾੜੀ ਹੈ। ਤੁਸੀਂ ਉਹਨੂੰ ਜ਼ਰੂਰ ਸਮਝਾਓ। ਅਗਰ ਉਹ ਨਹੀਂ ਸਮਝ ਰਿਹਾ ਤਾਂ ਤੁਸੀਂ ਉਹਨੂੰ ਇੱਕ ਕਦਮ ਉਹਦੇ ਵੱਲ ਜਾਣ ਦਿਓ, ਠੋਕਰ ਖਾ ਕੇ ਵਾਪਸ ਆ ਜਾਊਗਾ, ਵੱਧ ਤੋਂ ਵੱਧ ਕੀ ਹੋ ਜਾਊਗਾ? ਠੀਕ ਹੈ ਨਾ? ਪਰ ਉਹਦਾ ਦਿਮਾਗ ਨੂੰ ਸਮਝ ਤੇ ਆਊਗਾ ਨਾ ਕਿ ਮੇਰੇ ਮਾਂ ਪਿਓ ਨੇ ਮੈਨੂੰ ਇਸ ਚੀਜ਼ ਤੋਂ ਰੋਕਿਆ ਸੀ। ਜੇ ਤੁਸੀਂ ਕਹੋਗੇ, ਨਹੀਂ, ਇਸ ਪਾਸੇ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਤੁਸੀਂ ਉਹਨੂੰ ਉਸ ਚੀਜ਼ ਤੋਂ ਰੋਕਿਆ ਨਾ, ਬੱਚਾ ਤੁਹਾਡਾ ਚਾਰ ਗੁਣਾ ਉਸ ਚੀਜ਼ ਵੱਲ ਜਾਊਗਾ ਜੋ ਚੀਜ਼ ਤੋਂ ਤੁਸੀਂ ਰੋਕਣ ਦੇ ਹੋ। ਉਹਨੂੰ ਨਹੀਂ ਰੋਕਦਾ ਤੇ ਉਹਨੂੰ ਜਾ ਆਉਣ ਦਿਓ, ਇੱਕ ਗੇੜਾ ਲਾ ਆਉਣ ਦਿਓ, ਉੱਥੋਂ ਟੁੱਟ ਕੇ ਉਹਨੇ ਵਾਪਸ ਇੱਥੇ ਆ ਜਾਣਾ, ਕਿਤੇ ਚੱਲ ਜਾਣਾ, ਕਿਤੇ ਨਹੀਂ ਜਾਣਾ। ਸਗੋਂ ਉਹ ਤੁਹਾਨੂੰ ਹੋਰ ਮਜ਼ਬੂਤ ਹੋ ਕੇ ਮਿਲੂਗਾ, ਫਿਰ ਉਹਨੂੰ ਤੁਹਾਡੀ ਕੀਮਤ ਵੀ ਪਤਾ ਲੱਗੂਗੀ। ਸੋ ਮੈਨੂੰ ਇਹ ਲੱਗਦਾ ਕਿ ਤੁਹਾਨੂੰ ਆਪਣੇ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਪਾਲਣਾ ਚਾਹੀਦਾ ਵਾ। ਬਾਕੀ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸੌਰੀ, ਮਾਫ ਕਰ ਦਿਓ। ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।